ਮੈਨੂੰ ਲੋਕ ਬਹੁਤ ਪਿਆਰ ਕਰਦੇ। ਸੱਤਵੀਂ ਵਾਰੀ ਮੇਰਾ ਇਲੈਕਸ਼ਨ ਹੈ। ਇਹ ਜਿਹੜਾ ਮੈਂ ਜਿਸ ਮੁਹੱਲੇ 'ਚ ਆਇਆ, ਇਹ ਮੇਰਾ ਆਪਣਾ ਪਰਿਵਾਰ ਹੈ। ਮੇਰਾ ਆਪਣਾ ਕਹਿੰਦੇ ਨਾ ਵੀ ਬਚਪਨ ਤੋਂ ਇੰਨਾ ਪਿਆਰ ਹੈ ਵੀ ਹਰ ਘਰ 'ਚ, ਜਿਸ ਘਰ 'ਚ ਮਰਜ਼ੀ ਮੈਂ ਆਪਣੇ ਜਾ ਸਕਦਾ। ਸਾਰਿਆਂ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਤੁਸੀਂ ਇਸ ਘਰ, ਇਹ ਮੁਹੱਲੇ 'ਚ ਨਹੀਂ ਆ, ਪਰ ਮੈਂ ਆਪਣੇ ਘਰ 'ਚ ਪਹਿਲੇ ਆਪਣੇ ਘਰ ਤੋਂ ਸ਼ੁਰੂ ਕੀਤਾ ਕੰਮ ਇਹ। 1991 ਤੋਂ ਇਹਨਾਂ ਦਾ, ਮੈਂ 33 ਸਾਲ ਦੀ ਉਮਰ 'ਚ ਇੱਥੇ ਆਇਆ ਸੀ, ਜਦੋਂ ਇਲੈਕਸ਼ਨ ਸੀਗਾ। ਸਾਡੇ ਸਵਰਗੀ ਸਤਪਾਲ ਮਿੱਤਲ ਜੀ ਮੈਂਬਰ ਪਾਰਲੀਮੈਂਟ, ਉਹ ਵੀ ਗਲੀ 'ਚ ਆਏ ਸੀ। ਇਹ ਸਾਰੇ ਮੇਰੇ ਭਰਾ, ਤੁਸੀਂ ਵੀ ਮੇਰੇ ਭਰਾ ਹੋ। ਇਹਨਾਂ ਦਾ ਪਿਆਰ ਕਰਕੇ ਮੈਨੂੰ ਵੋਟ ਪੈਂਦੀ ਆ।
ਕਿੱਦਾਂ ਦੇ ਵਿਕਾਸ ਦੇ ਕੰਮ ਕਰਾਏ ਜਾਊਗੇ? ਅੱਗੇ ਵੀ ਤੁਸੀਂ ਕਾਫੀ ਵਧੀਆ ਕਹਿੰਦੇ, ਲੋਕਾਂ ਦਾ ਕਹਿਣਾ ਵੀ ਇੱਥੇ ਵਧੀਆ ਕੰਮ ਹੋਏ ਆ, ਹੋਰ ਕਿੰਨੇ ਵਧੀਆ?
ਤੇ ਹੁਣ ਪਿੱਛੇ ਜੇ ਤੂੰ ਐਮਐਲਏ ਸਾਹਿਬ ਇੱਥੇ ਆਏ ਸੀ, ਨਹੀਂ ਲੱਗਣ ਦਿੱਤਾ, ਲੇਕਿਨ ਮੈਂ ਇੱਥੇ ਟਿਊਬਵੈੱਲ ਜ਼ਰੂਰ ਲਵਾ ਕੇ ਦਿਆਂਗਾ, ਜਿਹੜਾ 25 ਹਾਰਸ ਪਾਵਰ ਦਾ ਟਿਊਬਵੈੱਲ, ਜਿਹੜਾ ਮੁਹੱਲੇ ਨੂੰ ਜਿਹੜਾ ਪਾਣੀ ਦੀ ਵਿਵਸਥਾ ਜਿਹੜੀ ਹੈ। ਮੈਨੂੰ ਹੁਣ ਵੀ ਮੇਰੀ ਇੱਕ ਭੈਣ ਨੇ ਕਿਹਾ।
ਮੁਹੱਲੇ ਦਾ ਵਿਕਾਸ ਤਾਂ ਟਿਊਬਵੈੱਲ ਜਿਹੜੀ ਅੰਮਾ ਨੂੰ ਇਹਨਾਂ ਸਾਨੂੰ ਪ੍ਰੋਬਲਮ ਇਹਨਾਂ ਨੂੰ ਦੱਸਣੇ, ਸਾਡੀ ਹੱਲ ਕਰ ਦੇਣ।
ਇਹਨਾਂ ਦੇ ਕਾਰਜ ਆ ਜਿਹੜੇ ਇਹਨਾਂ ਦੇ ਕੰਮ ਆ, ਉਹੀ ਬੋਲਦੇ ਆ।
ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਸਾਡੇ ਕੌਂਸਲਰ ਜਿੱਥੇ ਜਿੱਥੇ ਵੀ ਹੈਗੇ, ਕਾਂਗਰਸ ਨੂੰ ਵੋਟ ਪਾਓ, ਕਾਂਗਰਸ ਦੇ ਕੈਂਡੀਡੇਟ ਚਾਹੋ। ਅਸੀਂ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਸਾਰੇ ਸ਼ਹਿਰ ਦੀ, ਸਾਰੇ ਸਮਾਜ ਦੀ ਆਪਾਂ ਸੇਵਾ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਨ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਸ਼ਹਿਰ ਦੇ ਵਿੱਚ ਢੋਲ ਵੱਜ ਰਹੇ ਅਲੱਗ ਅਲੱਗ ਪਾਰਟੀਆਂ ਵਾਲੇ। ਅੱਜ ਸਾਡੇ ਵਿੱਚ ਸ਼ਾਮ ਮਲਹੋਤਰਾ ਜੀ ਆ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿ ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲ ਰਿਹਾ। ਵਾਰਡ ਨੰਬਰ 84 ਦੀ ਗੱਲ ਕਰਾਂਗੇ। ਅੱਜ ਬਾਂਗਰੂ ਮੁਹੱਲੇ ਦਾ ਦੌਰਾ ਕੀਤਾ ਗਿਆ, ਲੋਕਾਂ ਦੇ ਘਰਾਂ ਜਾ ਕੇ ਵੋਟਾਂ ਮੰਗੀਆਂ ਗਈਆਂ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ?
ਨਮਸਕਾਰ ਜੀ, ਪਹਿਲਾਂ ਤੁਹਾਡਾ ਧੰਨਵਾਦ। ਤੁਸੀਂ
ਕੀ ਕਹਿਣਾ ਚਾਹੋਗੇ, ਅੱਜ ਵੋਟਾਂ ਦੇ ਵਿੱਚ ਢੋਲ ਵੱਜ ਰਹੇ, ਲੋਕਾਂ ਦੇ ਜਾ ਰਹੇ ਹੋ, ਕਿੱਦਾਂ ਲੋਕੀ ਪਿਆਰ ਕਰ ਰਹੇ ਹੋ?
ਮੈਨੂੰ ਲੋਕ ਬਹੁਤ ਪਿਆਰ ਕਰਦੇ। ਸੱਤਵੀਂ ਵਾਰੀ ਮੇਰਾ ਇਲੈਕਸ਼ਨ ਹੈ। ਇਹ ਜਿਹੜਾ ਮੈਂ ਜਿਸ ਮੁਹੱਲੇ 'ਚ ਆਇਆ, ਇਹ ਮੇਰਾ ਆਪਣਾ ਪਰਿਵਾਰ ਹੈ। ਮੇਰਾ ਆਪਣਾ ਕਹਿੰਦੇ ਨਾ ਵੀ ਬਚਪਨ ਤੋਂ ਇੰਨਾ ਪਿਆਰ ਹੈ ਵੀ ਹਰ ਘਰ 'ਚ, ਜਿਸ ਘਰ 'ਚ ਮਰਜ਼ੀ ਮੈਂ ਆਪਣੇ ਜਾ ਸਕਦਾ। ਸਾਰੀਆਂ ਮੇਰੀ ਭੈਣਾਂ, ਸਾਰੀ ਮੇਰੀਆਂ ਧੀਆਂ ਵੀ ਹੈ, ਸਾਰੇ ਮੇਰੇ ਬੱਚੇ ਵੀ ਹੈ। ਇਹ ਛੋਟੇ ਛੋਟੇ ਬੱਚੇ ਜਦੋਂ 1991 ਛੋਟੇ ਹੁੰਦੇ ਸੀ, ਅੱਜ ਵੱਡੇ ਹੋ ਕੇ ਮੇਰੇ ਨਾਲ ਮੋਢਾ ਬੰਨ੍ਹ ਕੇ ਮੇਰੇ ਨਾਲ ਖੜ੍ਹੇ ਆ। ਤੇ ਮੈਨੂੰ ਬਹੁਤ ਪਿਆਰ ਮਿਲ ਰਿਹਾ ਸੀ ਮਤਲਬ ਸਾਰੀਆਂ ਭੈਣਾਂ ਭਰਾਵਾਂ ਕੋਲੋਂ। ਉਹ ਸਾਰਿਆਂ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਤੁਸੀਂ ਇਸ ਘਰ, ਇਹ ਮੁਹੱਲੇ 'ਚ ਨਹੀਂ ਆ, ਪਰ ਮੈਂ ਆਪਣੇ ਘਰ 'ਚ ਪਹਿਲੇ ਆਪਣੇ ਘਰ ਤੋਂ ਸ਼ੁਰੂ ਕੀਤਾ ਕੰਮ ਇਹ।
ਇਹ ਜਿਹੜੀ ਅੱਜ ਦੀ ਕੰਪੇਨ ਹੈ, ਆਪਣੇ ਬਾਂਗਨੂ ਮੁਹੱਲਾ ਜਿਹੜਾ ਮੇਰਾ ਬਚਪਨ ਦਾ, ਜਿਹੜਾ ਅਸੀਂ ਇੱਥੇ 1991 ਤੋਂ ਇਹਨਾਂ ਦਾ, ਮੈਂ 33 ਸਾਲ ਦੀ ਉਮਰ 'ਚ ਇੱਥੇ ਆਇਆ ਸੀ ਜਦੋਂ ਇਲੈਕਸ਼ਨ ਸੀਗਾ। ਸਾਡੇ ਸਵਰਗੀ ਸਤਵਾ ਮਿੱਤਲ ਜੀ ਮੈਂਬਰ ਪਾਰਲੀਮੈਂਟ, ਉਹ ਵੀ ਗਲੀ 'ਚ ਆਏ ਸੀ ਇੱਥੇ, ਤੇ ਉਹਨਾਂ ਨੇ ਵੀ ਕਿਹਾ ਵੀ ਇਹ ਬਾਂਗਨੂ ਮੁਹੱਲੇ ਦਾ ਤੂੰ ਖਿਆਲ ਰੱਖਣਾ। ਔਰ ਮੈਨੂੰ ਆ ਚਮਨਜੀਤ, ਜੋਗਿੰਦਰ ਦਾ ਮੁੰਡੇ ਸਾਰੇ ਗੋਲਡੀ ਪਿੱਛੇ ਆ ਸਾਰੇ ਖੜ੍ਹੇ ਆ, ਇਹ ਸਾਰੇ ਬਹੁਤ ਪਿਆਰ ਕਰਦੇ ਆ। ਔਰ ਜਦ ਛੋਟੇ ਛੋਟੇ ਸੀ ਜਦੋਂ ਅਸੀਂ ਅੱਜ ਆਏ ਹਾਂ, ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਅੱਜ ਵੱਡੇ ਹੋ ਕੇ ਆਪਣੇ ਚੰਗੇ ਕੰਮ ਕਰਦੇ ਪਏ ਆ, ਸਮਾਜ ਸੇਵਾ ਕਰਦੇ ਪਏ ਆ ਬੱਚੇ ਸਾਰੇ, ਔਰ ਆਪਣੇ ਕਾਰੋਬਾਰ 'ਚ ਵੀ ਮਸਤ ਹੈ, ਆਪਣੇ ਪਰਿਵਾਰ ਵੀ ਵਧੀਆ ਪਾਲਦੇ ਪਏ ਆ। ਮੈਨੂੰ ਬੜੀ ਖੁਸ਼ੀ ਹੈ।
ਔਰ ਇਹ ਸ਼ਹਿਰ ਦੇ ਵਿੱਚ ਇੱਕ ਹੀ ਮਸ਼ਹੂਰ ਹੈ ਸਮਰ ਮਲਹੋਤਰਾ ਜੀ, ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਕੀ ਕਾਰਨ ਹੈ?
ਨਹੀਂ, ਮੇਰਾ ਸਿਰਫ ਹਰਾਨ ਤਾਂ ਚਲੋ ਮਾਲਿਕ ਦੀ ਕਿਰਪਾ ਹੈ ਮੇਰੇ 'ਤੇ, ਇਹ ਸਿਰਫ ਇਹਨਾਂ ਨਾਲ ਪਿਆਰ ਹੈ। ਇਹ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਖੜ੍ਹੇ ਨਾ ਤੁਹਾਡੇ ਨਾਲ, ਇਹ ਸਾਰੇ ਮੇਰੇ ਭਰਾ, ਤੁਸੀਂ ਵੀ ਮੇਰੇ ਭਰਾ ਹੋ। ਇਹਨਾਂ ਨਾਲ ਪਿਆਰ ਕਰਕੇ ਮੈਨੂੰ ਵੋਟ ਪੈਂਦੀ ਆ। ਜਿਹੜੇ ਮੈਂ ਇਹਨਾਂ ਨਾਲ ਪਿਆਰ ਕਰਦਾ, ਇਹ ਮੇਰੇ ਨਾਲ ਦੁੱਗਣਾ ਪਿਆਰ ਕਰਦੇ ਆ।
ਕਿੱਦਾਂ ਦੇ ਵਿਕਾਸ ਦੇ ਕੰਮ ਕਰਾਏ ਜਾਊਗੇ ਅੱਗੇ ਵੀ? ਤੁਸੀਂ ਕਾਫੀ ਵਧੀਆ ਕਹਿੰਦੇ, ਲੋਕਾਂ ਦਾ ਕਹਿਣਾ ਵੀ ਇੱਥੇ ਵਧੀਆ ਕੰਮ ਹੋਏ ਆ, ਹੋਰ ਕਿੰਨੇ ਵਧੀਆ ਕਰਾਏ ਜਾਊਗੇ?
ਨਹੀਂ, ਇੱਥੇ ਹੁਣ ਤਾਂ ਮੈਨੂੰ ਲੱਗਦਾ ਪਿੱਛੇ ਕੋਈ ਟਿਊਬਵੈੱਲ ਖਰਾਬ ਹੋ ਗਿਆ। ਟਿਊਬਵੈੱਲ ਬਹੁਤ ਦੇਰ ਤੋਂ ਚੱਲਦਾ ਆ ਰਿਹਾ ਸੀ। ਅਸੀਂ ਜਦੋਂ ਪਹਿਲਾਂ ਆਏ ਸੀ, ਇੱਥੇ ਕੋਈ ਟਿਊਬਵੈੱਲ ਨਹੀਂ ਸੀ। ਇਸ ਇਲਾਕੇ ਦੇ ਨੇੜੇ ਕੋਈ ਟਿਊਬਵੈੱਲ ਨਹੀਂ ਸੀ। ਅਸੀਂ ਦੋ ਟਿਊਬਵੈੱਲ, ਇੱਕ ਚੌਂਕੀ ਲਵਾਇਆ, ਇੱਕ ਇੱਧਰ ਲਵਾਇਆ ਸੀਗਾ। ਹੁਣ ਇਹ ਪਤਾ ਲੱਗ ਰਿਹਾ ਵੀ ਕੋਈ ਟਿਊਬਵੈੱਲ ਖਰਾਬ ਹੋ ਗਿਆ। ਮੈਂ ਮੈਂਬਰ ਪਾਰਲੀਮੈਂਟ ਕੋਟੇ ਦੇ ਵਿੱਚ ਦੋ ਟਿਊਬਵੈੱਲ ਪਾਸ ਕਰਾਏ ਆ, ਤੇ ਹੁਣ ਪਿੱਛੇ ਜੇ ਤੂੰ ਐਮਐਲਏ ਸਾਹਿਬ ਇੱਥੇ ਆਏ ਸੀ, ਨਹੀਂ ਲੱਗਣ ਦਿੱਤਾ, ਲੇਕਿਨ ਮੈਂ ਇੱਥੇ ਟਿਊਬਵੈੱਲ ਜ਼ਰੂਰ ਲਵਾ ਕੇ ਦਿਆਂਗਾ, ਜਿਹੜਾ 25 ਹੋਰਸ ਪਾਵਰ ਦਾ ਟਿਊਬਵੈੱਲ, ਜਿਹੜਾ ਮੁਹੱਲੇ ਨੂੰ ਜਿਹੜਾ ਪਾਣੀ ਦੀ ਵਿਵਸਥਾ ਜਿਹੜੀ ਹੈ। ਮੈਨੂੰ ਹੁਣ ਵੀ ਮੇਰੀ ਇੱਕ ਭੈਣ ਨੇ ਕਿਹਾ, ਮੇਰੀ ਇੱਕ ਭੈਣ ਨੇ ਕਿਹਾ ਵੀ ਵੀਰ ਜੀ, ਪਾਣੀ ਦਾ ਥੋੜ੍ਹਾ ਜਿਹਾ ਡਾਊਨ ਹੋ ਗਿਆ ਲੈਵਲ ਪਾਣੀ ਥੋੜ੍ਹਾ। ਮੈਂ ਕਿਹਾ ਜਲਦੀ ਤੋਂ ਜਲਦੀ ਆਪਾਂ ਟਿਊਬਵੈੱਲ ਲਵਾ ਕੇ ਤੇ ਭਾਵੇਂ ਇਲੈਕਸ਼ਨ ਤੋਂ ਜਿੰਨੇ ਦੇ ਮਰਜ਼ੀ ਹੋ, ਕੋਈ ਮੈਂਬਰ ਪਾਰਲੀਮੈਂਟ ਦਾ ਕੋਟਾ, ਉਹਦੇ ਜਲਦੀ ਲੱਗ ਜਾਣਾ ਟਿਊਬਵੈੱਲ।
ਅੱਛਾ, ਬਾਕੀ ਜੇ ਸਾਰੇ ਮੁਹੱਲੇ ਵਾਸੀ ਸਾਰੇ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪਾਂਡੇ ਸਾਹਿਬ, ਤੁਸੀਂ ਵੀ ਕਾਫੀ ਇਹਨਾਂ ਨਾਲ ਜੁੜੇ ਹੋ, ਬਹੁਤ ਪੁਰਾਣੇ ਜੁੜੇ ਹੋ ਤੁਸੀਂ ਨਾਲ, ਕਿੱਦਾਂ ਦਾ ਮਾਹੌਲ ਆ?
ਦੇਖੋ ਜੀ, ਇਹ ਤਾਂ ਸਾਡੇ ਮੁਹੱਲੇ ਦੇ ਮੈਂਬਰ ਹੈ, ਇੱਕ ਤਰ੍ਹਾਂ ਦੇ ਘਰ ਦੇ ਮੈਂਬਰ ਹੈ। ਇਹ ਬਹੁਤ ਪੁਰਾਣੇ, ਆਪਣਾ ਸਾਰਾ ਬਚਪਨ ਇੱਥੇ ਮਿੱਤਲ ਸਾਹਿਬ ਦੇ ਨਾਲ, ਪਹਿਲੀ ਮੀਟਿੰਗ ਇੱਥੇ ਕਰਾਈ ਸੀ ਇਹਨਾਂ ਦੀ। ਔਰ ਹੁਣ ਇਹਨਾਂ ਦੇ ਸਾਰੇ ਜੋ ਵੀ ਅਸੀਂ ਕਹਿੰਦੇ ਆ ਕੰਮ ਸਾਡੇ ਆਪਣੇ ਮੁਹੱਲੇ ਦੇ ਸਾਰੇ ਹੁੰਦੇ ਆ। ਹੁਣ
ਕਿੱਦਾਂ ਕਿੱਦਾਂ ਦੇ ਕੰਮ ਹੋ ਚੁੱਕੇ ਹੁਣ ਤੁਸੀਂ ਕਿੰਨੇ?
ਦੇਖੋ, ਸੜਕਾਂ ਵੀ, ਗਲੀਆਂ ਵੀ, ਟਿਊਬਵੈੱਲ ਵੀ, ਸਾਰਾ ਕੁਝ ਬਣ ਚੁੱਕਿਆ ਇੱਥੇ। ਹਾਂਜੀ।
ਸਾਡੇ ਨਾਲ ਹੋਰ ਵੀ ਲੋਕ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਚਮਨ ਜੀ, ਇੱਧਰ ਆਓ ਸਾਹਮਣੇ ਕੈਮਰੇ ਅੱਗੇ ਆਓ। ਕਿੱਦਾਂ ਦਾ ਮਾਹੌਲ ਆ?
ਇਹ ਸ਼ਾਮ ਸੁੰਦਰ ਮਲਹੋਤਰਾ ਦਾ ਜਿਹੜਾ ਆਸ਼ੀਰਵਾਦ ਨਾ, ਇਹ ਮੁਹੱਲਿਆਂ ਨੂੰ ਜਿਹੜਾ ਮਿਲਿਆ, ਇਹ ਕੋਈ ਨਹੀਂ ਭੁੱਲ ਸਕਦਾ। ਇਹ ਜਿਹੜੇ ਟਿਊਬਵੈੱਲ ਲੱਗੇ ਆ ਜਾਂ ਗਲੀਆਂ ਜਿਹੜੀਆਂ ਬਣੀਆਂ, ਇਹ ਸਿਰਫ ਸ਼ਾਮ ਸੁੰਦਰ ਮਲਹੋਤਰਾ ਦੀ ਦੇਣ ਹੈ ਜੀ।
ਤੁਸੀਂ ਇਹਨਾਂ ਨੂੰ ਪਿਆਰ ਕਰਦੇ ਹੋ ਵੀ ਇਲਾਕੇ ਵਿੱਚ ਕੰਮ ਵਧੀਆ ਹੋਇਆ?
ਹਾਂ, ਵਧੀਆ ਹੋਇਆ ਜੀ, ਬਿਲਕੁਲ ਕੰਮ ਵਧੀਆ ਹੋਇਆ।
ਲਾਈਟਿੰਗ ਵਧੀਆ?
ਵਧੀਆ ਹੋਈ ਹੈ ਜੀ।
ਕਿੱਦਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੋਟ?
ਲੋਕਾਂ ਨੂੰ ਕਹਿੰਦੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਵੋਟਾਂ ਪਾਉਣ ਸ਼ਾਮ ਸੁੰਦਰ ਮਲਹੋਤਰਾ ਨੂੰ।
ਸਿੱਖ ਫੈਮਿਲੀ ਤੋਂ ਸਾਡੇ ਨਾਲ ਸਰਦਾਰ ਜੀ ਖੜ੍ਹੇ ਆ, ਸਾਡੇ ਚਾਚਾ ਜੀ ਆ, ਪਰ ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆਪਣੇ ਪਰਿਵਾਰ ਦੀ ਤਰ੍ਹਾਂ ਆਪਣੇ ਬਹੁਤ ਪੁਰਾਣੇ ਵੱਡੇ ਅਗੇ ਜੀਜ ਹੈਗੇ ਨੇ, ਇਹਨਾਂ ਦੇ ਸ਼ੁਰੂ ਤੋਂ ਸਾਡੇ ਨਾਲ ਜੁੜੇ ਨੇ। ਮਹੱਲੇ ਦਾ ਵਿਕਾਸ ਤਾਂ ਟਿਊਬਵੈੱਲ ਜਿਹੜੀ ਆਪਾਂ ਨੂੰ ਇਹਨਾਂ ਸਾਨੂੰ ਪ੍ਰੋਬਲਮ ਇਹਨਾਂ ਨੂੰ ਦੱਸਦੇ, ਸਾਡੀ ਹੱਲ ਕਰਦੇ ਨੇ। ਕਹਿਣ ਦਾ ਮਤਲਬ ਇਹਨਾਂ ਨਾਲ ਆਪਾਂ ਖੜੇ, ਪਰਿਵਾਰਕ ਮੈਂਬਰ ਨੇ ਆਪਣੇ।
ਮਲਹੋਤਰਾ ਸਾਹਿਬ, ਤੁਸੀਂ
ਇੱਕ ਮੰਦਰ ਜਿਹੜਾ ਸਾਡਾ ਬਣਿਆ, ਉਹ ਵੀ ਇਹਨਾਂ ਦੀ ਮਿਹਰਬਾਨੀ ਨਾਲ ਬਣਿਆ। ਮੰਦਰ ਜਿਹੜਾ ਮਹੱਲੇ ਦਾ ਮੰਦਰ ਜਿਹੜਾ ਬਣਿਆ ਸੀ, ਉਹ ਵੀ ਇਹਨਾਂ ਦੀ ਮਿਹਰਬਾਨੀ ਨਾਲ ਬਣਿਆ ਸੀ। ਧਰਮਸ਼ਾਲਾ ਵੀ, ਮੰਦਰ ਜੀ ਵੀ ਇਹਨੂੰ ਬਹੁਤ ਕਾਫੀ ਦਾਨ ਬਹੁਤ ਕੀਤਾ ਜੀ।
ਇਲਾਕੇ ਵਿੱਚ ਕੰਮ ਵਧੀਆ ਹੋਇਆ?
ਹਾਂਜੀ।
ਫਿਰ ਇਹਨਾਂ ਨੂੰ ਵੋਟ ਪਾਊਗੀ?
ਬਿਲਕੁਲ ਪਾਵਾਂਗੇ, ਸਾਰੇ ਪਾਵਾਂਗੇ, ਰਲ ਮਿਲ ਕੇ ਪਾਵਾਂਗੇ ਸਾਰੇ ਵੋਟ।
ਕੀ ਗੱਲ?
ਪੱਕੀ ਗੱਲ ਜੀ।
ਉਹਨਾਂ ਨਾਲ ਗੱਲ ਕਰਾਂ, ਹੋਰ ਵੀ ਲੋਕ ਸਾਡੇ ਨਾਲ ਖੜੇ ਆ। ਹਾਂਜੀ ਸਰ, ਕੀ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਆਪਣੇ ਬੰਦਿਆਂ ਨੂੰ, ਹੋਰ ਸਾਰੇ ਮੈਂਬਰਾਂ ਨੂੰ ਕਹਿਣ ਦੀ ਲੋੜ ਨਹੀਂ ਹੈ। ਇਹਨਾਂ ਦੇ ਕਾਰਜ ਹੈ ਜਿਹੜੇ ਜਿਹੜੇ ਇਹਨਾਂ ਦੇ ਕੰਮ ਹੈ, ਉਹੀ ਬੋਲਦੇ ਹੈ। ਮਹੱਲੇ ਦੇ ਲਈ ਜੋ ਇਹਨਾਂ ਨੇ ਕੀਤਾ, ਉਹ ਕੋਈ ਵੀ ਨਹੀਂ ਭੁਲਾ ਸਕਦਾ। ਬਈ ਹਰ ਕੋਈ ਬੰਦੇ ਨੂੰ ਇਹ ਚਾਹੀਦਾ ਬਈ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਅਸੀਂ ਜਿੰਨੀ ਵੋਟ ਹੈ ਬਈ ਸ਼ਾਮ ਸੁੰਦਰ ਮਲਹੋਤਰਾ ਜੀ ਨੂੰ ਪਾਉਣ, ਤਾਂ ਕਿ ਹੋਰ ਵਿਕਾਸ ਕਾਰਜ ਜਿੰਨੇ ਵੀ ਹੋ ਸਕਣ ਗਲੀ ਮੁਹੱਲੇ ਦੇ ਜਿੰਨੇ ਵੀ ਹੈ, ਹੋਰ ਨਏ ਕਾਰਜ ਇਹਨਾਂ ਦੀ ਕਿਰਪਾ ਨਾਲ ਹੀ ਉਹ ਹੋਰ ਹੋਣ। ਸ਼੍ਰੀ ਸ਼ਾਮ ਸੁੰਦਰ ਮਲਹੋਤਰਾ।
ਅਸੀਂ ਹੋਰ ਗੱਲਬਾਤ ਕਰਾਂਗੇ। ਮਲਹੋਤਰਾ ਸਾਹਿਬ, ਤੁਸੀਂ ਲੋਕਾਂ ਵਿੱਚ ਜਾ ਰਹੇ ਹੋ ਵੀ ਕਿੰਨੇ ਹੁਣ 8 ਦਿਨ ਰਹਿ ਗਏ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਿਸ ਬੰਦੇ ਨੇ ਜਿਸ ਇਲਾਕੇ 'ਚ ਕੰਮ ਕੀਤਾ ਸਾਡੇ ਨੇ, ਉਹ ਅਸੀਂ ਐਜ ਏ ਸੀਨੀਅਰ ਡਿਪਟੀ ਮੇਰੀ ਮੈਂ ਸਾਰੇ ਸ਼ਹਿਰ 'ਚ ਕੰਮ ਕੀਤਾ, ਉਹ ਵੀ ਇਹਨਾਂ ਦੀ ਬਦੌਲਤ, ਇਹਨਾਂ ਦੇ ਭਰਾਵਾਂ ਦੇ ਪਿਆਰ ਦੇ, ਇਹਨਾਂ ਦੀ ਵੋਟਾਂ ਨਾਲ ਹੀ ਮੈਂ ਸੀਨੀਅਰ ਡਿਪਟੀ ਮੇਅਰ ਬਣਿਆ ਸੀਗਾ। ਤੇ ਉੱਦਾਂ ਕੋਈ ਸੀਨੀਅਰ ਡਿਪਟੀ ਬਣਨਾ ਬੜਾ ਔਖਾ ਹੈ, ਪਰ ਇਹਨਾਂ ਦੇ ਪਿਆਰ ਨਾਲ ਵੱਧ ਤੋਂ ਵੱਧ ਵੋਟਾਂ ਨਾਲ ਪਾ ਕੇ ਮੈਂ ਬਣਾਇਆ ਸੀ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਸਾਡੇ ਕੌਂਸਲਰ ਜਿੱਥੇ ਜਿੱਥੇ ਵੀ ਹੈਗੇ, ਕਾਂਗਰਸ ਨੂੰ ਵੋਟ ਪਾਓ, ਕਾਂਗਰਸ ਦੇ ਕੈਂਡੀਡੇਟ ਚਾਹੋ। ਅਸੀਂ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਸਾਰੇ ਸ਼ਹਿਰ ਦੀ, ਸਾਰੇ ਸਮਾਜ ਦੀ ਆਪਾਂ ਸੇਵਾ ਕਰੀਏ ਔਰ ਆਪਣੇ ਸ਼ਹਿਰ ਨੂੰ ਖੂਬਸੂਰਤ ਔਰ ਵਧੀਆ ਸ਼ਹਿਰ ਨੂੰ ਬਣਾਈਏ।
ਮਲਹੋਤਰਾ ਸਾਹਿਬ ਨਾਲ ਹੋਰ ਵੀ ਲੋਕ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ?
ਮੈਂ ਤਾਂ ਲੋਕਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹਾਂਗਾ, ਓਲਡ is gold. ਕਿਸੇ ਨੂੰ ਅਜਮਾਓਗੇ, ਉਹ ਪਤਾ ਨਹੀਂ ਜਿਹਨੂੰ ਅਜਮਾਇਆ ਹੋਇਆ ਉਹਨੂੰ ਹੀ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਇਹ ਹਰ ਇੱਕ ਤਰ੍ਹਾਂ ਦੀ ਸਮੱਸਿਆ ਦਾ ਹੱਲ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ। ਕੋਈ ਵੈਸੇ ਤਾਂ ਕੋਈ ਇਲਾਕੇ 'ਚ ਕੋਈ ਕੰਮ ਪੈਂਡਿੰਗ ਰਹਿੰਦਾ ਨਹੀਂਗਾ, ਜੇ ਕੋਈ ਹੋਰ ਵੀ ਹੁੰਦਾ ਤੇ ਉਹ ਵੀ ਹੋ ਹੀ ਜਾਂਦਾ, ਚਾਹੇ 2 ਦਿਨ ਪਹਿਲਾਂ ਹੋਵੇ, ਚਾਹੇ 2 ਦਿਨ ਬਾਅਦ ਹੋਵੇ।
ਐਸੀ ਸੋ ਬਾਂਗਰ ਮੁਹੱਲੇ ਲੋਕ ਸ਼ਾਮ ਮਲਹੋਤਰਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਸਾਰੇ ਇਕੱਠੇ ਹੋ ਚੁੱਕੇ ਸੀ ਇਸ ਟਾਈਮ, ਉਹਨਾਂ ਨੇ ਬਹੁਤ ਪਿਆਰ ਕੀਤਾ ਉਹਨਾਂ ਨੂੰ। ਹੋਰ ਇੱਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਮੈਂ ਹਰਨ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana.